ਲੱਖ ਦਾਤਾ ਪੀਰ ਦਾ ਬੋਲ ਸਾਚੇ ਦਰਬਾਰ ਕੀ ਜੈ। ਅੱਜ ਸਾਡੇ ਪਿੰਡ ਭਾਮ ਵਿੱਚ ਜੀ ਧੂਣੀ ਦਾ ਪ੍ਰੋਗਰਾਮ ਲੱਖ ਦਾਤਾ ਪੀਰ ਦੀ ਜਗ੍ਹਾ ਤੇ ਮਨਾਇਆ ਜਾ ਰਿਹਾ ਹੈ ਜੀ। ਅੱਜ ਲੰਗਰ ਦੀ ਰਸਮ, ਲੰਗਰ ਕੀਤਾ ਜਾਵੇਗਾ ਜੀ। ਕੱਲ੍ਹ ਨੂੰ 4 ਵਜੇ ਝੰਡੇ ਦੀ ਰਸਮ ਕੀਤੀ ਜਾਵੇਗੀ ਜੀ। ਸ਼ਾਮ ਨੂੰ ਕੱਲ੍ਹ ਨੂੰ ਜੀ ਧਰਮਵੀਰ ਪਰਦੇਸੀ ਦਾ ਡਰਾਮਾ ਹੈ ਜੀ। ਸਾਰੀਆਂ ਸੰਗਤਾਂ ਸਮੂਹ ਇਲਾਕੇ ਤੋਂ ਬੇਨਤੀ ਹੈ ਕਿ ਹੁੰਮ ਹੁਮਾ ਕੇ ਪਹੁੰਚਣ ਦੀ ਕਿਰਪਾਲਤਾ ਕਰੋ ਜੀ। ਜੈਕਾਰਾ ਲੱਖ ਦਾਤਾ ਪੀਰ ਦਾ, ਬੋਲ ਸਾਚੇ ਦਰਬਾਰ ਕੀ ਜੈ।